السلام علیکم۔ امید کرنی آں تسیں ਸਾਰੇ ਖੈਰੀਅਤ ਨਾਲ ਹੋਵੋਗੇ। Rajvir Jawanda جیہڑے کہ ਇਸ ਦੁਨੀਆ ਤੋਂ ਚਲੇ ਗਏ ਆ, ਪਰ ਅੱਜ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਜ਼ਿੰਦਾ ਹੈ। ਲੋਕ ਅੱਜ ਵੀ ਉਹਨਾਂ ਨੂੰ ਪਿਆਰ ਕਰਦੇ ਹੈ। ਇਸ ਲਈ ਉਹਨਾਂ ਦੀ ਮਾਤਾ ਨੇ ਉਹਨਾਂ ਦੇ ਚਾਹੁਣ ਵਾਲਿਆਂ ਨਾਲ ਕੀਤੀ ਇੱਕ ਅਪੀਲ, ਔਰ ਇਸ ਅਪੀਲ ਦੇ ਦੌਰਾਨ ਉਹ ਇੰਨਾ ਜ਼ਿਆਦਾ ਭਾਵੁਕ ਹੋ ਗਏ ਕਿ ਉਹਨਾਂ ਦੀਆਂ ਅੱਖਾਂ ਦੇ ਵਿੱਚ ਅੱਥਰੂ ਆ ਗਏ ਔਰ ਉਹ ਗੱਲਬਾਤ ਜਾਰੀ ਨਾ ਰੱਖ ਸਕੇ। ਕੰਪਲੀਟ ਡਿਟੇਲ ਅਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆਂ ਉਸ ਤੇ ਵਿਚਾਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਨੂੰ ਸਾਰਿਆਂ ਭੈਣਾਂ ਭਰਾਵਾਂ ਨੂੰ, ਬੱਚੇ ਬੱਚੀਆਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਦੇਸ ਪਰਦੇਸ ਬੈਠੇ ਪੰਜਾਬੀਆਂ ਨੂੰ, ਮੇਰੇ ਪੁੱਤ Rajvir Jawanda ਦੀ ਯਮਲਾ ਮੂਵੀ ਨੂੰ ਸਾਰੇ ਪਰਿਵਾਰਾਂ ਸਮੇਤ ਦੇਖਣ ਜਾਇਓ। ਬੇਸ਼ੱਕ ਮੇਰਾ ਪੁੱਤ ਇਸ ਦੁਨੀਆ ਤੋਂ ਚਲਿਆ ਗਿਆ ਹੈ, ਪਰ ਮੈਨੂੰ ਹਮੇਸ਼ਾ ਹੀ ਐਂ ਲੱਗਦਾ ਵੀ ਨਹੀਂ, ਮੇਰਾ ਪੁੱਤ ਮੇਰੇ ਨਾਲ। ਧੰਨਵਾਦ।
ਆਜੋ ਹੁਣ ਆਪਾਂ ਸਾਰੇ ਬੈਠ ਕੇ ਟ੍ਰੇਲਰ ਦੇਖਦੇ ਹਾਂ ਤੇ ਉਸ ਤੋਂ ਬਾਅਦ ਅਗਲੀ ਕਾਰਵਾਈ। ਆਪਾਂ ਅੱਗੇ ਕੁਝ ਕਹਿਣਾ ਚਾਹੁੰਦੇ ਜੀ? ਅਮਾਨਤ, ਤੁਸੀਂ ਬੋਲਣਾ ਚਾਹੁੰਦੇ ਹੋ? ਟ੍ਰੇਲਰ ਤੋਂ ਬਾਅਦ ਬੋਲੋ। ਠੀਕ ਹੈ, ਅਮਾਨਤ ਟ੍ਰੇਲਰ ਤੋਂ ਬਾਅਦ ਬੋਲੂਗੀ ਆਪਣੀ ਧੀ। ਆਜੋ ਆਪਾਂ ਹੁਣ ਸਾਰੇ ਮਿਲ ਕੇ ਤੇ ਆਪਾਂ ਟ੍ਰੇਲਰ ਦੇਖਦੇ ਹਾਂ, ਸਾਡੇ ਉਸ ਫਨਕਾਰ ਦੀ ਅਦਾ ਦੇਖਦੇ ਹਾਂ ਜੋ ਉਹਨੇ ਇੱਕ ਲੰਬੀ ਮਿਹਨਤ ਰਕੇਸ਼ ਭਾ ਹੋਰਾਂ ਨਾਲ ਵਰਕਸ਼ਾਪਾਂ 'ਚ ਹੈ, ਸਾਰੇ ਆਰਟਿਸਟਾਂ ਨਾਲ ਜੋ ਕੋਲੈਬੋਰੇਟ ਸੀ, ਉਹਨਾਂ ਦੀ ਯੂਨੀਅਨ ਦੀ ਤਰ੍ਹਾਂ ਇੱਕ ਕੰਮ ਕੀਤਾ। ਆਜੋ ਰਲ ਮਿਲ ਕੇ ਆਪਾਂ ਉਹ ਸਾਰੀ ਫਿਲਮ ਨੂੰ ਦੇਖਦੇ ਹਾਂ, ਉਹਦਾ ਨਿਚੋੜ ਦੇਖਦੇ ਹਾਂ ਬੇਸਿਕਲੀ ਆਪਾਂ ਟ੍ਰੇਲਰ। ਸੋ 28 ਤਰੀਕ ਨੂੰ ਚੇਤੇ ਰੱਖਿਓ ਮੇਰੇ ਭਰਾ, 28 ਨਵੰਬਰ ਨੂੰ ਸਾਰੇ ਸਿਨੇਮਾ ਘਰਾਂ ਦੇ ਵਿੱਚ ਇਸ ਫਿਲਮ ਨੇ ਰਿਲੀਜ਼ ਹੋ ਜਾਣਾ। ਤੇ ਪਰਸਨਲ ਲੈਵਲ ਤੇ ਜਿੱਥੋਂ ਜਿੱਥੋਂ ਵੀ ਤੁਸੀਂ ਆਏ ਹੋ ਸਾਰੇ, ਤੁਹਾਡੇ ਪਿੰਡਾਂ ਸ਼ਹਿਰਾਂ ਦਾ ਕੋਈ ਵੀ ਪਰਿਵਾਰ ਐਸਾ ਰਹਿਣਾ ਨਹੀਂ ਚਾਹੀਦਾ, ਕਿਉਂਕਿ Rajvir ਆਪਣਾ ਉਹ ਕਲਾਕਾਰ ਹੈ। ਇੱਕ ਹੁੰਦਾ ਕਿ ਯੰਗਸਟਰ ਦੇ ਵਿੱਚ, ਇਕੱਲੇ ਮੁੰਡੇ ਕੁੜੀਆਂ ਦੇ ਵਿੱਚ ਇੱਕ ਲੋਕਪ੍ਰਿਯਤਾ ਬਣਦੀ ਹੈ ਸਾਡੀ, ਉਹ ਪਰਿਵਾਰਾਂ ਤੱਕ ਸੀ। ਸਾਡੇ ਗ੍ਰੈਂਡ ਪੇਰੈਂਟਸ, ਦਾਦੇ ਦਾਦੀਆਂ Rajvir ਨੂੰ ਬਹੁਤ ਮੋਹ ਕਰਦੇ ਆ। ਸਾਡੇ ਮਾਂ ਪਿਓ, ਪੀੜ੍ਹੀ ਸਾਡੀ ਜਿਹੜੀ 60 ਪਲੱਸ ਵਾਲੀ ਹੈ, 50 ਪਲੱਸ ਵਾਲੀ, ਉਹ ਬਹੁਤ ਮੋਹ ਕਰਦੇ ਆ, ਕਿਉਂਕਿ ਵਿਆਹਾਂ 'ਚ ਜਾ ਕੇ ਉਹ ਪਰਿਵਾਰ ਦਾ ਜੀਅ ਬਣ ਕੇ ਹੀ ਪਰਫਾਰਮੈਂਸ ਦਿੰਦਾ ਸੀ ਜਿੱਥੇ ਜਿੱਥੇ ਵੀ ਜਾਂਦਾ ਸੀ। ਤਾਂ ਹੁਣ ਤਾਂ ਆਲਮ ਇਹ ਹੋਇਆ ਪਿਆ ਸੀ ਕਿ ਹਰ ਵਿਆਹ ਦੇ ਵਿੱਚ, ਹਰ ਪਰਿਵਾਰ ਦੇ ਵਿੱਚ ਦੂਜੀ ਵਾਰੀ, ਤੀਜੀ ਵਾਰੀ ਇਸ ਤਰ੍ਹਾਂ ਦਾ ਮਾਹੌਲ ਬਣਿਆ ਪਿਆ ਸੀ ਕਿ ਘਰ ਦੇ ਬਜ਼ੁਰਗ ਆਪ ਮੁਹਾਰੇ ਬੋਲ ਦਿੰਦੇ ਸੀ ਕਿ ਯਾਰ, ਸਾਨੂੰ ਉਹ ਮੁੰਡਾ ਗਾਉਣਾ ਤਾਂ ਬਾਅਦ ਦੀ ਗੱਲ ਆ, ਸਾਨੂੰ ਖੜ੍ਹਾ ਹੀ ਸੋਹਣਾ ਲੱਗੀ ਜਾਂਦਾ। ਐਡਾ ਜੁੱਸਾ ਸਾਡੇ ਉਸ ਭਰਾ ਦਾ, ਇੰਨਾ ਉਹਦਾ ਆਪਣੀ ਡਰੈਸ ਨੂੰ ਲੈ ਕੇ ਹੈ, ਹੋਟਲਾਂ 'ਚ ਜਾ ਕੇ ਆਪ ਚਾਦਰੇ ਪ੍ਰੈਸ ਕਰਦਾ ਹੁੰਦਾ ਸੀ। ਹਾਲਾਂਕਿ ਸਾਰੀ ਟੀਮ ਸੀ, ਰਣਜੀਤ ਹੋਣੀ, ਸੁਖਦਰਸ਼ਨ ਬੈਠਾ, ਸਾਰੇ ਭਰਾ ਉਹਦੀਆਂ ਬਾਹਾਂ ਨੇ, ਬਾਈ ਜਸਵੀਰਪਾਲ ਹੋਣੀ ਬੈਠੇ ਆ, ਹੈਂ। ਤਾਂ ਸਾਰੇ ਬਹੁਤ ਉਹਦਾ ਧਿਆਨ ਰੱਖਦੇ ਸੀ, ਪਰ ਉਹਨੂੰ ਆਪਣੇ ਕੰਮ ਨਾਲ ਇਸ਼ਕ ਹੀ ਇੰਨਾ ਸੀ ਕਿ ਚੱਕ ਕੇ ਪ੍ਰੈਸਾਂ ਵੀ ਉਹ ਆਪ ਕਰਨ ਲੱਗ ਜਾਂਦਾ ਸੀ, ਨਹੀਂ ਕੋਈ ਵਲ ਨਾ ਰਹਿ ਜੇ। ਬੜੀਆਂ ਯਾਦਾਂ ਨੇ। ਕੋਈ ਨਹੀਂ, ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਈਵੈਂਟਸ ਨੇ ਜਿਹੜੇ ਬਾਈ ਜੀ ਹੋਰਾਂ ਵੱਲੋਂ ਆਰਗੇਨਾਈਜ਼ ਕੀਤੇ ਗਏ ਆ। ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਜਾਂ ਪੰਜਾਬ ਯੂਨੀਵਰਸਿਟੀ ਵੀ ਚੱਲਾਂਗੇ, ਉੱਥੇ ਥੋੜ੍ਹਾ ਮਾਹੌਲ ਸੁਖਾਵਾਂ ਹੋ ਜੇ। ਅੰਮ੍ਰਿਤਸਰ والے ਪਾਸੇ ਵੀ ਜਾਵਾਂਗੇ, ਬਠਿੰਡੇ ਵਾਲੇ ਪਾਸੇ ਵੀ। ਸੋ ਬਹੁਤ ਤਰ੍ਹਾਂ ਦੇ ਇਸ ਤਰ੍ਹਾਂ ਦੇ ਈਵੈਂਟਸ ਨੇ ਤੇ ਤੁਸੀਂ ਵੀ ਪਰਸਨਲ ਲੈਵਲ ਤੇ ਆਪਣੇ ਸੋਸ਼ਲ ਮੀਡੀਆ ਤੇ ਐਂਡ ਪ੍ਰੋਪਰ ਐਕਟਿਵ ਰਹੋ ਮੇਰੇ ਭਰਾ, ਕਿ ਹੁਣ 28 ਤਰੀਕ ਤੱਕ ਆਪਾਂ ਨੂੰ ਹੋਰ ਨਾ ਕੁਝ ਦਿਖੇ ਸੋਸ਼ਲ ਮੀਡੀਆ ਤੇ, ਆਪਾਂ Rajvir ਦੀ ਫਿਲਮ ਨੂੰ ਐਨ ਮੁਕਾਮ ਤੇ ਲੈ ਕੇ ਜਾਈਏ। ਸੋ ਆਜੋ ਸਾਰੇ ਬੈਠ ਕੇ ਆਪਾਂ ਹੁਣ ਟ੍ਰੇਲਰ ਦੇਖਦੇ ਹਾਂ। ਔਰ ਪਿਛਲੇ ਕਈ ਦਿਨਾਂ ਤੋਂ ਆਪਣੀ ਇਸ ਫਿਲਮ ਬਾਰੇ ਚਰਚਾ ਹੋ ਰਹੀ ਹੈ, ਸੋਸ਼ਲ ਮੀਡੀਆ ਤੇ ਵੀ ਹੋ ਰਹੀ ਹੈ, ਪਰਿਵਾਰਾਂ 'ਚ ਵੀ, ਕਿਉਂਕਿ ਅੱਜ ਸਾਡੀ ਬੇਵਸੀ ਹੈ ਇਸ ਗੱਲ ਨੂੰ ਲੈ ਕੇ ਕਿ ਉਹ ਸਰੀਰਕ ਰੂਪ 'ਚ ਸਾਡੇ ਨਾਲ ਨਹੀਂ ਖੜ੍ਹਾ ਅੱਜ। ਕਲਾ ਉਹਦੀ ਅੱਜ ਵੀ ਆਸਮਾਨ ਤੇ ਹੈ ਤੇ ਮੇਲਾ ਉੱਦਾਂ ਹੀ ਉਹਦਾ ਭਰਿਆ ਹੋਇਆ ਹੈ, ਔਰ ਲੱਗਦਾ ਹੀ ਨਹੀਂ ਕਿ ਉਹਨੇ ਚੁੱਪ ਵੀ ਕਰਨਾ ਹੈ। ਉਹਨੇ ਇੱਦਾਂ ਹੀ ਗਾਉਂਦਿਆਂ ਰਹਿਣਾ, ਇੱਦਾਂ ਹੀ ਬੋਲਦਿਆਂ ਰਹਿਣਾ, ਇੱਦਾਂ ਹੀ ਉਹਦੀ ਫਿਲਮ ਨੇ ਆਉਣਾ ਔਰ ਆਪਾਂ ਸਾਰਿਆਂ ਨੇ ਬਹੁਤ ਪਿਆਰ ਦੇਣਾ, ਇਹ ਵੀ ਸਾਨੂੰ ਯਕੀਨ ਹੈ। ਸੋ ਬਹੁਤਾ ਕੁਝ ਕਹਿਣ ਨੂੰ ਨਹੀਂ ਹੈ ਅੱਜ, ਬਸ ਮੇਨ ਗੱਲ ਇਹੀ ਹੈ ਇੱਥੇ ਆਉਣ ਦਾ, ਮੰਮੀ ਹੋਰਾਂ ਨੂੰ, ਅਮਾਨਤ ਹੋਰਾਂ ਨੂੰ ਤੇ ਸਾਰੇ ਮੇਰੇ ਭਰਾਵਾਂ ਦਾ, ਹੋਰ ਆਰਟਿਸਟਾਂ ਦਾ, ਜਿਹੜੇ ਜਿਹੜੇ ਵੀ ਸੱਜਣ ਇਸ ਫਿਲਮ ਨਾਲ ਜੁੜੇ ਹੋਏ ਆ, ਸਾਡਾ ਆਉਣ ਦਾ ਅੱਜ ਮਕਸਦ ਇੱਕੋ ਹੀ ਹੈ ਕਿ ਅੱਜ ਟ੍ਰੇਲਰ ਲਾਂਚ ਕਰੀਏ, ਮਿਊਜ਼ਿਕ ਲਾਂਚ ਕਰੀਏ ਸਾਰਾ, ਤੇ ਪ੍ਰੋਪਰ ਇੱਕ 100% ਯਾਨੀ ਇਸ ਫਿਲਮ ਨੂੰ ਆਪਾਂ ਗਰਾਊਂਡ ਤੇ ਲੈ ਆਈਏ ਅੱਜ। ਤੇ ਤੁਹਾਨੂੰ ਸਭ ਨੂੰ ਬੇਨਤੀ ਹੈ, ਮੀਡੀਆ ਵਾਲੇ ਭਰਾਵਾਂ ਨੂੰ, ਤੁਸੀਂ ਉਸ ਦਿਨ ਵੀ ਤੁਹਾਡੀ, ਜਿਸ ਦਿਨ ਆਪਾਂ ਪਹਿਲਾ ਗੀਤ ਰਿਲੀਜ਼ ਕੀਤਾ ਸੀ ਸੁਖਵਿੰਦਰ ਸਾਹਿਬ ਦਾ, ਤੁਸੀਂ ਉਸ ਦਿਨ ਵੀ ਹਾਜ਼ਰੀ ਲਵਾਈ ਸੀ। ਸੋ ਇਸੇ ਤਰ੍ਹਾਂ ਮੇਰੇ ਭਰਾ ਬਣ ਕੇ ਸਾਰੇ ਮੇਰੀਆਂ ਭੈਣਾਂ, ਇੱਕ ਅਨਕੰਡੀਸ਼ਨਲ ਵੇ 'ਚ ਤੁਸੀਂ ਜਾ ਕੇ ਸਾਰਾ ਇਸ ਫਿਲਮ ਨੂੰ ਪ੍ਰਮੋਟ ਕਰਨਾ। ਆਪਾਂ ਸਾਰੇ ਕੋਸ਼ਿਸ਼ ਕਰੀਏ। ਮੰਮੀ ਹੋਰਾਂ ਕੋਲੇ ਬੈਠਦੇ ਹਾਂ ਤਾਂ ਕੋਈ ਸਾਡੇ ਕੋਲ ਜ਼ਿਆਦਾ ਕੁਝ ਬੋਲਣ ਨੂੰ ਹੁੰਦਾ ਨਹੀਂ, ਕਿਉਂਕਿ ਅਖੀਰ ਤੇ ਗੱਲਾਂ ਉੱਥੇ ਨਿਬੜਦੀਆਂ ਕਿ ਜਿੰਨੇ ਸਵਾਸ ਮਹਾਰਾਜ ਨੇ ਆਪਣੇ Rajvir ਨੂੰ ਬਖਸ਼ੇ ਸੀ, ਉਹ ਆਪਣੇ ਲੈ ਕੇ ਚਲਾ ਗਿਆ, ਪਰ ਪਿੱਛੇ ਸਾਡੇ ਕੋਲੇ ਬਹੁਤ ਕੁਛ ਆ ਉਹਦਾ, ਜੋ ਸਾਡਾ ਆਸਰਾ ਬਣਿਆ ਹੋਇਆ। ਤੇ ਇਹ ਫਿਲਮ ਇੱਕ ਬਹੁਤ ਵੱਡਾ ਆਸਰਾ ਹੈ। ਜੇ ਅਸੀਂ ਸਾਰੇ ਰਲ ਮਿਲ ਕੇ ਇਸ ਫਿਲਮ ਨੂੰ ਕਾਮਯਾਬ ਬਣਾਉਣੇ ਆ ਤਾਂ ਮੈਨੂੰ ਲੱਗਦਾ ਕਿ ਇੱਕ ਸਾਡੇ ਵੱਲੋਂ Rajvir ਲਈ ਤਾਂ ਟ੍ਰਿਬਿਊਟ ਹੈ ਹੀ ਹੈ, ਨਾਲ ਨਾਲ ਆਪਣੀ ਮਾਂ ਲਈ ਇੱਕ ਹੱਲਾਸ਼ੇਰੀ ਹੋਈ ਹੈ, ਇੱਕ ਹੌਸਲਾ ਹੈ ਕਿ ਹਰ ਸਾਹ ਨਾਲ ਹੁਣ ਮਾਂ ਹੁਣ ਇਹੀ ਚੇਤੇ ਕਰਦੇ ਆ ਵੀ ਮੇਰਾ ਪੁੱਤ ਇੰਨਾ ਵੱਡਾ ਹੈ, ਮੇਰਾ ਪੁੱਤ ਇੰਨਾ ਵੱਡਾ ਹੈ। ਔਰ ਇਸ ਫਿਲਮ ਨੂੰ ਜਦੋਂ ਵਰਲਡ ਵਾਈਡ ਅਸੀਂ ਹੋਰ ਕੰਟਰੀਆਂ 'ਚ ਜਿੱਥੇ ਆਪਣੇ ਪੰਜਾਬੀ ਭੈਣ ਭਰਾ ਬੈਠੇ ਆ, ਪੰਜਾਬੀ ਨੂੰ ਪਿਆਰ ਕਰਨ ਵਾਲੇ, ਫਿਲਮਾਂ ਨੂੰ ਪਿਆਰ ਕਰਨ ਵਾਲੇ, ਜਦੋਂ ਇਸ ਫਿਲਮ ਨੂੰ ਦੇਖਣਗੇ ਤਾਂ ਉਹ ਬਸ ਇਹਨਾਂ ਬੱਚਿਆਂ ਲਈ, ਸਾਡੀ ਇਸ ਧੀ ਲਈ, ਦਿਲਾਵਰ ਲਈ ਅਸੀਸਾਂ ਭੇਜਣਗੇ, ਆਉਣ ਵਾਲੇ ਸਮੇਂ ਲਈ ਅਰਦਾਸਾਂ ਕਰਨਗੇ। ਸੋ ਇਸ ਫਿਲਮ ਨੇ ਇਕੱਲਾ ਇੱਕ ਬਿਜ਼ਨਸ ਪੁਆਇੰਟ ਆਫ ਵਿਊ ਤੋਂ ਨਹੀਂ ਦੇਖ ਸਕਦੇ, ਇਮੋਸ਼ਨ ਜੁੜੇ ਹੋਏ ਆ, ਸਾਰਾ ਪਰਿਵਾਰ, ਅਸੀਂ ਸਾਰੇ ਦੋਸਤ ਮਿੱਤਰ, ਕੁਲਵਿੰਦਰ ਖੜ੍ਹਾ ਹੈ, ਐਮੀ ਅੱਜ ਕਿਤੇ ਆਊਟ ਆਫ ਕੰਟਰੀ ਹੈ, ਰੇਸ਼ਮ ਆ ਗਿਆ ਹੈ, ਸੱਜਣ ਆ ਗਿਆ। ਸੋ ਸਾਰੇ ਭਰਾ ਆਏ ਆ, ਤਾਂ ਬਸ ਇਹ ਮੇਰੇ ਖਿਆਲ 'ਚ ਇੱਕ ਹੌਸਲਾ ਹੈ, ਇੱਕ ਐਪਰੀਸ਼ੀਏਸ਼ਨ ਹੈ ਤੇ ਇੱਕ ਸੱਚੀ ਸੁੱਚੀ ਸ਼ਰਧਾਂਜਲੀ ਹੈ ਸਾਡੇ ਭਰਾ ਲਈ ਹੈ। ਤੇ ਤੁਹਾਡਾ ਤਾਂ ਸਾਰਿਆਂ ਦਾ ਇੱਕ ਵਾਰ ਫੇਰ ਧੰਨਵਾਦ ਹੈ। ਜੀ ਆਇਆਂ ਨੂੰ ਹੈ, ਡਾਇਰੈਕਟਰ ਸਾਹਿਬ ਨੇ, ਪ੍ਰੋਡਿਊਸਰ ਸਾਹਿਬ ਨੇ, ਪੈਨੋਰਾਮਾ ਤੋਂ ਟੀਮ ਆਈ ਹੋਈ ਹੈ, ਭਰਾ ਸਾਡੇ, ਹੋਰ ਆਰਟਿਸਟ ਆਏ ਹੋਏ, ਹਾਰਬੀ ਬਾਈ ਹੋਣੀ ਖੜ੍ਹੇ ਆ, ਹੈ। ਤਾਂ ਫਿਲਮ ਦੇ ਸਾਰੇ ਤਾਂ ਜਿੰਨੇ ਇਸ ਫਿਲਮ 'ਚ ਕੰਮ ਕੀਤਾ ਹੈ, ਧੀਰਾ ਹੈ, ਸਾਡੀਆਂ ਦੋਨੇ ਕੁੜੀਆਂ ਹੋਣਹਾਰ ਆਰਟਿਸਟ ਨੇ ਜਿਹੜੀਆਂ, ਰਾਣਾ ਸਾਹਿਬ ਬਾਈ ਹੋਣੀ ਅੱਜ ਆਏ ਹੋਏ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ
Rajvir Jawanda ਇਸ ਦੁਨੀਆ ਤੋਂ ਚਲੇ ਗਏ ਆ, ਲੇਕਿਨ ਅੱਜ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਜ਼ਿੰਦਾ ਹੈ। ਲੋਕ ਉਹਨਾਂ ਨੂੰ ਅੱਜ ਵੀ ਓਨਾ ਹੀ ਪਿਆਰ کردے ਆ ਜਿੰਨਾ اوہ ਇਸ ਦੁਨੀਆ 'ਚ ਜਦੋਂ ਮੌਜੂਦ ਸੀ اودوں کردے سیگے۔ ਇਸ ਲਈ ਉਹਨਾਂ ਦੀ ਮਾਤਾ جیہڑے ਆ، اوہناں ਦੇ ਚਾਹੁਣ ਵਾਲਿਆਂ ਦੇ ਨਾਲ، اوہناں ਦੇ ਅੱਗੇ اوہناں نے اک ਅਪੀਲ کیتی کہ Rajvir Jawanda ਦੀ ਬਹੁਤ ਜਲਦ ਮੂਵੀ ਆ ਰਹੀ ਹੈ ਔਰ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਉਸ ਮੂਵੀ ਨੂੰ ਦੇਖਣ ਜਾਇਓ, ਕਿਉਂਕਿ Rajvir Jawanda جیہڑے ਆ ਅੱਜ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਜ਼ਿੰਦਾ। ایہہ ਗੱਲ ਕਰ ਕੇ اوہ ਬਹੁਤ ਜ਼ਿਆਦਾ ਭਾਵੁਕ ਹੋ ਗਏ, اوہناں ਦੀਆਂ ਅੱਖਾਂ ਦੇ ਵਿੱਚ ਅੱਥਰੂ ਆ ਗਏ, ਕਿਉਂਕਿ Rajvir Jawanda اوہناں ਦਾ ਕੱਲਾ ਕੱਲਾ ਮੁੰਡਾ ਸੀਗਾ ਔਰ اوہناں ਦਾ ਇਕਲੌਤਾ ਸਹਾਰਾ ਸੀਗਾ। ਪਰ اوہناں ਨੂੰ جیہڑے ਚਾਹੁਣ ਵਾਲੇ ਹੈਗੇ ਆ، اوہ اوہناں ਨੂੰ ਆਸ ਉਮੀਦ جیہڑے ਆ اوہ ਜ਼ਰੂਰ ਦਿਵਾਉਣਗੇ Rajvir Jawanda ਦੇ ਮੌਜੂਦ ਹੋਣ ਦੀ, ਆਪਣੀ ਮੁਹੱਬਤ ਦੇ ਜ਼ਰੀਏ, ਆਪਣੇ ਪੈਗਾਮਾਤ ਦੇ ਜ਼ਰੀਏ। ਜਿਸ ਤਰ੍ਹਾਂ ਸਿੱਧੂ ਮੂਸੇਵਾਲਾ ਇਸ ਦੁਨੀਆ ਤੋਂ ਚਲਾ ਗਿਆ, ਲੇਕਿਨ جیہڑے ਚਾਹੁਣ ਵਾਲੇ ਸੀਗੇ اوہناں ਨੇ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਨੂੰ ਹਿੰਮਤ ਦਿੱਤੀ, اوہناਂ ਦਾ ਸਹਾਰਾ ਬਣੇ। ਇਸੇ ਤਰ੍ਹਾਂ Rajvir Jawanda ਦੇ جیہڑے ਚਾਹੁਣ ਵਾਲੇ ਆ, اوہ ਵੀ ਮਾਤਾ ਦੇ ਨਾਲ ਖੜ੍ਹੇ ਆ। ਇਸ ਲਈ ਤੇ ਮਾਤਾ ਨੇ ਹੱਥ ਜੋੜ ਕੇ ਅਪੀਲ ਕੀਤੀ ਕਿ ਤੁਸੀਂ ਆਪਣੀ ਮੁਹੱਬਤ ਦਾ ਇਜ਼ਹਾਰ ਜ਼ਰੂਰ ਕਰਿਓ ਔਰ ਜਾ ਕੇ ਫਿਲਮ ਵੇਖਿਓ। ਵੀਰੋ, ਤੁਹਾਡੇ ਅੱਗੇ ਵੀ ਰਿਕੁਐਸਟ ਹੈ ਕਿ Rajvir Jawanda ਦੀ جیہڑی آؤن ਵਾਲੀ ਮੂਵੀ ਹੈ, اوہنوں ਜ਼ਰੂਰ ਜਾ ਕੇ ਵੇਖਿਓ ਔਰ ਰੱਬ ਅੱਗੇ ਅਰਦਾਸ ਕਰਿਓ Rajvir Jawanda ਦੀ جیہڑی ਹੈ ਸ਼ਾਂਤੀ ਵਾਸਤੇ, اوہناں ਦੇ ਪਰਿਵਾਰ ਵਾਸਤੇ। ਬਾਕੀ ਵੀਰੋ, ਤੁਹਾਨੂੰ ਵੀਡੀਓ ਕਿੰਜ ਦੀ ਲੱਗੀ, ਕਮੈਂਟਸ ਕਰ ਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।